ਪਿੰਡ ਪੰਡੋਰੀ ਕੱਦ ਵਿਖੇ ਮਾਂ ਚਿੰਤਪੁਰਨੀ ਜੀ ਮੰਦਰ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਮਾਂ ਦੁਰਗਾ ਅਸ਼ਟਮੀ ਮੌਕੇ ਧਾਰਮਿਕ ਅਤੇ ਲੰਗਰ ਭੰਡਾਰਾ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। ਇਸ ਮੌਕੇ ਮੁੱਖ ਸੇਵਾਦਾਰ ਇੰਦਰਜੀਤ ਸਿੰਘ ਮਾਂਡਲਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ, ਮਾਂ ਦੁਰਗਾ ਅਸ਼ਟਮੀ ਮੌਕੇ ਮਾਂ ਦੁਰਗਾ ਭਜਨ ਮੰਡਲੀ ਪੰਡੋਰੀ ਕੱਦ ਤੋਂ ਇਲਾਵਾ ਹੋਰ ਪੰਜਾਬ ਦੀਆਂ ਨਾਮਵਰ ਭਜਨ ਮੰਡਲੀਆਂ ਮਹਾਮਾਈ ਦੇ ਗੁਣਗਾਨ ਕੀਤੇ। ਇਸ ਉਪਰੰਤ ਮਾਤਾ ਦੁਰਗਾ ਅਸ਼ਟਮੀ ਮੌਕੇ ਮਾਤਾ ਦੁਰਗਾ ਜੀ ਦੀ ਪੂਜਾ ਅਰਚਨਾ ਅਤੇ ਆਰਤੀ ਵੀ ਕੀਤੀ ਗਈ। ਇਸ ਮੌਕੇ ਧਾਰਮਿਕ ਸਮਾਗਮ ਅਤੇ ਮਾਤਾ ਦੁਰਗਾ ਅਸ਼ਟਮੀ ਦੇ ਪ੍ਰਮੁੱਖ ਸ਼ਖਸੀਅਤਾਂ ਨੂੰ, ਸਹਿਯੋਗੀਆਂ ਨੂੰ ਸਿਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਕਿ ਮਾਂ ਦੁਰਗਾ ਅਸ਼ਟਮੀ ਮੌਕੇ ਸੰਗਤਾਂ ਲਈ ਲੰਗਰ ਭੰਡਾਰਾ ਅਟੁੱਟ ਵਰਤਾਇਆ ਗਿਆ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਭੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਚਿੰਤਪੁਰਨੀ ਦਾ ਬੋਲ ਸਾਚੇ ਦਰਬਾਰ ਕੀ ਜੈ। ਪਿੰਡ ਪੰਡੋਰੀ ਕੱਦ, ਜ਼ਿਲ੍ਹਾ ਹੁਸ਼ਿਆਰਪੁਰ, ਮਾਂ ਚਿੰਤਪੁਰਨੀ ਮੰਦਰ ਵਿੱਚ ਅੱਜ ਇੱਕ ਤਰੀਕ ਸ੍ਰੀ ਦੁਰਗਾ ਅਸ਼ਟਮੀ ਨੂੰ ਮਹਾਮਾਈ ਦੇ ਅਟੁੱਟ ਲੰਗਰ ਭੰਡਾਰੇ ਵਰਤਾਏ ਗਏ। ਸਭ ਤੋਂ ਪਹਿਲਾਂ ਚਾਹ ਪਕੌੜਿਆਂ ਦਾ ਲੰਗਰ ਚਲਾਇਆ ਗਿਆ, ਸੰਗਤਾਂ ਵਿੱਚ ਅਟੁੱਟ ਵਰਤਿਆ। ਉਸ ਤੋਂ ਬਾਅਦ ਮਹਾਮਾਈ ਦਾ ਗੁਣਗਾਨ ਕੀਤਾ, ਚੌਂਕੀ ਕੀਰਤਨ ਕੀਤਾ ਗਿਆ। ਉਸ ਤੋਂ ਉਪਰੰਤ ਮਹਾਮਾਈ ਨੂੰ ਲੰਗਰਾਂ ਦੇ ਪ੍ਰਸ਼ਾਦਿਆਂ ਦੇ ਭੋਗ ਲਗਾਏ ਗਏ ਤੇ ਕੰਜਕਾਂ ਦਾ ਵੀ ਪੂਜਨ ਕੀਤਾ ਗਿਆ ਤੇ ਮਹਾਮਾਈ ਉਹਨਾਂ ਸਭ ਭਗਤਾਂ ਤੇ ਮਿਹਰ ਭਰਿਆ ਹੱਥ ਰੱਖੇ, ਜਿਨ੍ਹਾਂ ਨੇ ਇਸ ਮਹਾਮਾਈ ਦੇ ਮੇਲੇ ਵਿੱਚ ਸ- ਹਰ ਤਰ੍ਹਾਂ ਦਾ ਸਹਿਯੋਗ ਦਿੱਤਾ। ਤੇ ਸਾਡੇ ਰਾਜਪਾਲ ਕਾਲੀਆ ਜੀ, ਮਾਤਾ ਰਾਮ ਪਿਆਰੀ ਜੀ, ਆਸ਼ਾ ਭੂਆ ਜੀ ਸਹਿਤ ਸਾਡੇ ਕਾਲਾ ਭਾਜੀ ਤਰਲੋਚਨ ਸਿੰਘ ਨਵਾਂ ਸ਼ਹਿਰ ਵਾਲੇ, ਜੋ ਕਿ ਮਹਾਮਾਈ ਦੇ ਬੜੇ ਸੇਵਾ ਕਰਦੇ ਆ, ਤੇ ਸਭ ਸੰਗਤਾਂ ਦਾ, ਨਗਰ ਵਾਸੀਆਂ ਦਾ, ਹੋਰ ਵੀ ਦੂਰ ਦਰਾਡੇ ਜਿੰਨੀ ਵੀ ਸੰਗਤ ਆ, ਐਨ ਆਰ ਆਈ ਵੀਰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਹਰ ਸੰਗਤ ਦਾ, ਉਸ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ।